ਤੁਸੀਂ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉੱਪਰ ਜਿਹੜਾ ਵਾ ਵੱਡਾ ਹਮਲਾ ਜਿਹੜਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਨਕਾਮ ਹੋਈ ਆ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਹਮਲਾਵਾਰ ਕਿਵੇਂ ਆਉਂਦਾ ਆ ਕਿਵੇਂ ਕਾਲੇ ਰੰਗ ਦੀ ਪੱਗ ਬੰਨੀ ਆ ਤਾਂ ਉਹ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਉਹਨਾਂ ਦੇ ਉੱਪਰ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਸ ਦੇ ਦੌਰਾਨ ਇੱਕ ਗੋਲੀ ਵੀ ਚੱਲਦੀ ਆ ਇਹ ਗੋਲੀ ਸ਼ਾਇਦ ਕਿਸੇ ਦੇ ਵੀ ਲੱਗ ਸਕਦੀ ਸੀ ਸੁਖਬੀਰ ਸਿੰਘ ਬਾਦਲ ਦੇ ਵੀ ਲੱਗ ਸਕਦੀ ਸੀ ਸੇਵਾਦਾਰਾਂ ਦੇ ਵੀ ਲੱਗ ਸਕਦੀ ਸੀ ਸੰਗਤ ਦੇ ਵੀ ਲੱਗ ਸਕਦੀ ਸੀ ਜਾਂ ਕਿਸੇ ਦੇ ਵੀ ਲੱਗ ਸਕਦੀ ਹੈ ਤਾਂ ਉਸ ਤੋਂ ਬਾਅਦ ਇੱਕ ਵੀਡੀਓ ਵੀ ਕੁਝ ਜਾਰੀ ਹੁੰਦੀਆਂ ਨੇ ਤੇ ਉਸ ਵਿਅਕਤੀ ਨੂੰ ਜਿਹੜਾ ਕਾਬੂ ਕਰ ਲਿਆ ਜਾਂਦਾ ਦੱਸਣਯੋਗ ਇਹ ਵੀ ਆ ਕਿ ਇਸ ਵਿਅਕਤੀ ਦਾ ਨਾਮ ਨਰੈਣ ਸਿੰਘ ਚੋੜਾ ਦੱਸਿਆ ਜਾ ਰਿਹਾ ਜੋ ਕਿ ਕਾਫੀ ਸਰਗਰਮ ਜਿਹੜਾ ਉਹ ਰਹਿ ਚੁੱਕਿਆ ਵਾ ਤਾਂ ਰਵੀ ਕਹਲੋ ਜੋ ਕਿ ਇੱਕ ਆਗੂ ਸੀਨੀਅਰ ਆਗੂ ਨੇ ਸੁਖਬੀਰ ਸਿੰਘ ਬਾਦਲਵੀ ਨੇ ਉਹਨਾਂ ਨੂੰ ਕਾਫੀ ਧਮਕੀਆਂ ਜਿਹੜੀਆਂ ਉਹ ਵੀ ਦਿੱਤੀਆਂ ਜਾ ਚੁੱਕੀਆਂ ਨੇ ਇਸ ਦੇ ਵੱਲੋਂ ਤਾਂ ਇੱਕ ਉਹ ਵੀ ਗੱਲ ਐਡ ਕਰ ਲੈਣੇ ਆ ਕਿ ਇਹਨਾਂ ਦੇ ਉੱਪਰ ਨਰੈਣ ਸਿੰਘ ਚੋੜਾ ਦੇ ਉੱਪਰ ਕਾਫੀ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਇਹ ਇੱਕ ਲੇਖਕ ਵੀ ਨੇ ਕਾਫੀ ਕਿਤਾਬਾਂ ਵੀ ਜਿਹੜੀਆਂ ਉਹ ਵੀ ਲਿਖ ਚੁੱਕੇ ਆ ਤਾਂ ਇਸ ਵੀਰਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਮਲਾ ਕਰਨ ਦੀ ਤਦਾਦ ਦੇ ਵਿੱਚ ਇਹ ਆਂਦਾ ਇਹ ਸੁਖਬੀਰ ਸਿੰਘ ਬਾਦਲ ਦੇ ਉੱਪਰ ਤਾਂ ਉਸ ਤੋਂ ਬਾਅਦ ਜਿਹੜਾ ਸੁਰੱਖਿਆ ਜਿਹੜੇ ਸੇਵਾਦਾਰ ਖੜੇ ਹੁੰਦੇ ਨੇ ਉਹਨਾਂ ਦੇ ਵੱਲੋਂ ਇਸ ਨੂੰ ਤੇ ਇਸ ਦੀ ਪਿਸਟਲ ਨੂੰ ਜਿਹੜਾ ਕਾਬੂ ਕਰ ਲਿੱਤਾ ਜਾਂਦਾ ਤਾਂ ਇਸ ਸਾਰੇ ਪ੍ਰਤੀਕਰਮ ਦੇ ਉੱਪਰ ਜਿਹੜਾ ਵਾ ਕੀ ਬਿਆਨ ਦਿੱਤਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਅਤੇ ਉਸ ਤੋਂ ਬਾਅਦ ਕੀ ਕਿਹਾ ਸੀਨੀਅਰ ਲੀਡਰ ਭਾਜਪਾ ਦੇ ਸੀਨੀਅਰ ਲੀਡਰ ਤਰਨ ਚੰਗਵਾਲੋ ਆ ਉਹ ਵੀ ਸੁਣ ਲੈਂਦੇ ਆ ਦੇਖੋ ਸਰ ਸੁਖਬੀਰ ਸਿੰਘ ਬਾਦਲ ਜਦੋਂ ਦੀ ਆਪਣੀ ਸੇਵਾ ਦੇ ਵਿੱਚ ਇੱਥੇ ਆਉਂਦੇ ਨੇ ਅਸੀਂ ਬੜੀ ਡਿਟੇਲਡ ਸਕਿਉਰਿਟੀ ਡਿਪਲੋਇਮੈਂਟ ਕੀਤੀ ਹੋਈ ਹੈ ਇੱਕ AIG 2 SP 2 DSP ਤੇ ਤਕਰੀਬਨ ਪੌਣੇ 200 ਮੁਲਾਜ਼ਮ ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਾਡੀ ਵਰਦੀ ਦੇ ਵਿੱਚ ਵੀ ਲਾ ਗਿਆ ਯੂਨੀਫਾਰਮ ਫੋਰਸ ਅਸੀਂ ਅੰਦਰ ਲਾ ਨਹੀਂ ਸਕਦੇ ਔਰ ਪੁਲਿਸ ਦੀ ਇਸ ਨੇ ਵਾਲੀ ਜਿਹੜੀ ਹੈ ਬੇੜੀ ਹੈ ਉਹਨਾਂ ਤੇ ਅਟੈਕ ਦੀ ਇਹ ਫਾਇਲ ਕੀਤੀ ਗਈ ਹੈ ਇਕ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਡਰਾਂ ਸਿੰਘ ਚੋੜਾ ਜਿਹੜਾ ਕੋਈ ਪੁਰਾਣਾ ਕ੍ਰਿਮੀਨਲ ਵੀ ਨੇ 테ਰਰਿਸਟ ਵੀ ਨੇ ਉਹਨਾਂ ਨੂੰ ਨੋਟਿਸ ਕੀਤਾ ਫਿਰ ਫਾਲੋ ਕੀਤਾ ਉਸ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਨਰਕਾ ਜਿਹੜਾ ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨੇ ਇਮੀਡੀਏਟਲੀ ਉਹਦੀ ਬਾਹ ਫੜ ਕੇ ਉਹਨਾਂ ਨੇ ਕਿ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਤੋਂ ਨਰਨ ਸਿੰਘ ਚੋੜਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਕਾਨੂੰਨ ਵਿਵਸਥਾ ਦਾ ਜਨਾਜਾ ਨਿਕਲ ਚੁੱਕਾ ਸੁਗਬੀਤ ਬادل ਤੇ ਹਮਲਾ ਚਿੰਤਾਜਨਕ ਵੀ ਹੈ ਗੰਭੀਰ ਵੀ ਹੈ ਔਰ ਨਿੰਦਨਯੋਗ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਕਿਸ ਲੈਵਲ ਤੇ ਪਹੁੰਚ ਚੁੱਕੀ ਹੈ ਥੋੜਾ ਅੰਦਾਜ਼ਾ ਲੱਗਦਾ ਹੈ ਕਿ ਉਪੂ ਮੁੱਖ ਮੰਤਰੀ ਜੀ ਨੂੰ Z+ ਸਿਕਿਉਰਟੀ ਮਿਲੀ ਹੋਵੇ ਉਸ ਵਿਅਕਤੀ ਤੇ ਹਮਲਾਵਰ ਖੁੱਲੇ ਆਮ ਤੇ ਪੰਜਾਬ ਦੀ ਜਨਤਾ ਦੀ ਸੁਰੱਖਿਆ ਕੀ ਹੁੰਦੀ ਹੋਵੇਗੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਨੇ ਲਾ ਐਂਡ ਆਰਡਰ ਦਾ ਪੰਜਾਬ 'ਚ ਜਨਾਜਾ ਕੱਢਦਾ ਭਗਵੰਤ ਮਾਨ ਨੂੰ ਖੁਦ ਸਾਹਮਣੇ ਆ ਕੇ ਇਸ ਘਟਨਾ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਜਵਾਬ ਦੇਣਾ ਚਾਹੀਦਾ ਹੈ ਔਰ ਕਾਨੂੰਨ ਰਸਤਾ ਨੂੰ ਤਾਕਤ ਤੇ ਰੱਖਣ ਦੇ ਤੇ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ ਭਗਵੰਤ ਮਾਨ ਸਾਹਿਬ ਪੰਜਾਬ ਦੀ ਬਹਾਦਰ ਪੁਲਿਸ ਨੂੰ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਉਹਨਾਂ ਦੇ ਦਫਤਰਾਂ 'ਚ ਕਬਜ਼ਾ ਕਰ ਰੱਖਿਆ ਹੈ ਅੱਜ ਪੰਜਾਬ ਦੀ ਬਹਾਦਰ ਪੁਲਿਸ ਆਪਣੇ ਆਪ ਨੂੰ ਠੱਗਿਆ ਆ ਮਹਿਸੂਸ ਕਰ ਰਹੀ ਹੈ ਉਹਨਾਂ ਦੇ ਹੱਥ ਬੰਨੇ ਹੋਏ ਨੇ ਕبھی ਜੇਲ੍ਹ ਚੋਂ ਮਾਫੀਆ ਰੰਗਦਾਰੀ ਮੰਗਦੇ ਨੇ ਕਦੀ ਜੇਲ੍ਹਾਂ ਦੇ ਅੰਦਰ ਇੰਟਰਵਿਊ ਹੁੰਦੀ ਹੈ ਕਦੀ ਗੈਂਗਸਟਰ ਖੁਲੀਆ ਤਮਕੀਆਂ ਦਿੰਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਕਦੀ ਉਹ ਚੋਣਾਂ ਵਿੱਚ ਹਿੱਸਾ ਗੈਂਗਸਟਰ ਲੈ ਰਹੇ ਪੰਜਾਬ ਚ ਜੰਗਲ ਰਾਜ ਚੱਲ ਰਿਹਾ ਜੰਗਲ ਰਾਜ ਚੱਲ ਰਿਹਾ ਔਰ ਟਾਰਗੇਟ ਕਿਲਿੰਗ politcal ਲੋਕਾਂ ਦੀ ਕਿਲਿੰਗਸ politcal ਲੋਕਾਂ ਤੇ ਹਮਲੇ ਉਦਯੋਗਪਤੀ ਦੁਕਾਨਦਾਰ ਵਪਾਰੀ ਇੰਡਸਟਰੀਲਿਸ ਕਿਸਾਨ ਸਾਰੇ ਵਰਗ ਡਰੇ ਹੋਏ ਐ ਔਰ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਲਾਅ ਐਂਡ ਆਰਡਰ ਮੇਨਟੇਨ ਕਰਨ ਚ ਪੂਰਤਾ ਫੇਲ ਹੋਈ ਐ ਕਿੱਡਾ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ ਨਹੀਂ ਜੀ ਸੁਰੱਖਿਆ ਘੇਰਾ ਵੇਖੋ ਇਸ ਇਹ ਇਹ ਗੁਰੂ ਘਰ ਦੀ ਸੰਗਤ ਆ ਜੀ ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਜੀ ਜੀ ਗੁਰੂ ਘਰ ਜੀ ਦੇਖੋ ਨਾ ਆਪਾਂ ਸੰਗਤਾਂ ਨੂੰ ਢੱਕ ਨਹੀਂ ਸਕਦੇ ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ ਅਸੀਂ ਉਹਨੂੰ ਕਹਿ ਲੀਏ ਰੋਗ ਦੀ ਕਿਸੇ ਨੂੰ ਅਸੀਂ ਸੰਗਤੀ ਰੂਪ ਦੇ ਢੱਕ ਨਹੀਂ ਸਕਦੇ